ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਅੱਜ ਆਪਾਂ ਫੇਰ ਤੁਹਾਡੇ ਨਾਲ ਕੁਝ ਜਿਹੜੇ ਹੈਵੀ ਸੂਟਸ ਲੈ ਕੇ ਆਏ ਆ। ਸੋ ਇਹ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਜੀ ਪਿਓਰ ਤੇ ਵੀ ਕਰ ਸਕਦੇ ਹੋ, ਸੈਮੀ ਤੇ ਵੀ ਕਰ ਸਕਦੇ ਹੋ। ਸੋ ਇਹ ਤੁਹਾਡੀ ਜਿਹੜੀ ਆਪਣੀ ਇੱਛਾ ਹੋਊਗੀ ਕਿ ਤੁਸੀਂ ਕਿਸ ਤਰ੍ਹਾਂ ਇਹਨੂੰ ਜਿਹੜਾ ਬਣਾਉਣਾ ਚਾਹੁੰਦੇ ਹੋ, ਕਿਉਂਕਿ ਕਸਟਮਰ ਆਪਣੇ ਅਕੋਰਡਿੰਗ ਹੈ ਜਿਹੜਾ ਸੂਟ ਬਣਾਉਂਦਾ ਹੈਗਾ, ਉਹਦੀ ਆਪਣੀ ਇੱਛਾ ਹੁੰਦੀ ਹੈ ਕਿ ਉਹਨਾਂ ਨੇ ਪਿਓਰ ਤੇ ਜਾਂ ਉਹ ਕਿੰਨਾ ਪੇ ਕਰ ਸਕਦੇ ਆ। ਸੋ ਕਿਉਂਕਿ ਪਿਓਰ ਦੇ ਰੇਟ ਆ ਜਿਹੜੇ ਕਾਫੀ ਹਾਈ ਹੋ ਚੁੱਕੇ ਆ। ਸੋ ਜਿਹੜਾ ਤੁਸੀਂ ਪਿਓਰ ਤੇ ਬਣਾਉਣਾ ਚਾਹੁੰਦੇ ਹੋ, ਅਗਰ ਤੁਹਾਨੂੰ ਕੋਈ ਹੈ ਇਸ਼ੂ ਤਾਂ ਤੁਸੀਂ ਜਿਹੜਾ ਪਿਓਰ ਤੇ ਬਣਾ ਸਕਦੇ ਹੋ। ਅਗਰ ਸੈਮੀ ਤੇ, ਕਿਉਂਕਿ ਜੋਰਜੱਟ ਮੈਂ ਤਾਂ ਸਾਰਿਆਂ ਨੂੰ ਤਕਰੀਬਨ ਕਹਿੰਦੀ ਹੁੰਦੀ ਹਾਂ ਕਿ ਤੁਸੀਂ ਜਿਹੜਾ ਸੈਮੀ ਤੇ ਵੀ ਬਣਾਓਗੇ ਤਾਂ ਅਸੀਂ ਬਹੁਤ ਵਧੀਆ ਵਾਲੀ ਜਿਹੜੀ ਜੋਰਜੱਟ ਯੂਜ਼ ਕਰਦੇ ਹਾਂ, ਜਿਹਦੇ ਵਿੱਚ ਕੋਈ ਵੀ ਪ੍ਰੋਬਲਮ ਨਹੀਂ ਆਉਂਦੀ ਅਤੇ ਤੁਹਾਡੇ ਵੀ ਬਜਟ ਦੇ ਵਿੱਚ ਰਹਿ ਜਾਂਦਾ, ਕਿਉਂਕਿ ਅਸੀਂ ਤਾਂ ਜਿੰਨਾ ਅਸੀਂ ਲੈਂਦੇ ਹਾਂ ਸੂਟ ਅੱਗੇ ਅਸੀਂ ਮੈਂਸ਼ਨ ਕਰਨਾ ਹੁੰਦਾ, ਸਾਡੀ ਇਹਦੇ ਵਿੱਚ ਕੋਈ ਉਹ ਨਹੀਂ ਹੈਗੀ ਕਿ ਸਾਨੂੰ ਸੈਮੀ 'ਤੇ ਜ਼ਿਆਦਾ ਬੈਨੀਫਿਟ ਆ ਜਾਂ ਪਿਓਰ 'ਤੇ, ਕਿਉਂਕਿ ਪਿਓਰ ਅਤੇ ਜੋਰਜੱਟ ਦੇ ਵਿੱਚ ਬਹੁਤ ਘੱਟ ਜਿਹੜਾ ਡਿਫਰੈਂਸ ਹੈਗਾ ਜੀ, ਔਰ ਸੈਮੀ ਕਰੇਬ ਔਰ ਪਿਓਰ ਕਰੇਬ ਦੇ ਵਿੱਚ ਜਿਹੜਾ ਕਾਫੀ ਡਿਫਰੈਂਸ ਆ, ਜਿਹੜਾ ਤੁਹਾਡੇ ਜਿਹੜਾ ਸ਼ੋਅ ਹੁੰਦਾ ਹੈਗਾ, ਅਗਰ ਤੁਹਾਨੂੰ ਕੋਈ ਦੇਖਦਾ ਕਿ ਪਿਓਰ ਦਾ ਜਾਂ ਸੈਮੀ ਦਾ, ਉਹ ਜੱਜ ਕਰ ਸਕਦਾ ਕਰੇਬ ਦੇ ਵਿੱਚ। ਜੋਰਜੱਟ ਦੇ ਵਿੱਚ ਕੋਈ ਵੀ ਤੁਹਾਨੂੰ ਜੱਜ ਨਹੀਂ ਕਰ ਸਕਦਾ। ਅਗਰ ਤੁਸੀਂ ਜੋਰਜੱਟ ਸੈਮੀ ਵੀ ਯੂਜ਼ ਕਰਦੇ ਹੋ ਤਾਂ ਇਹਦੇ ਵਿੱਚ ਕੋਈ ਪ੍ਰੋਬਲਮ ਨਹੀਂ ਹੈ, ਕਿਉਂਕਿ ਜੋਰਜੱਟ ਦੇ ਵਿੱਚ ਕਾਫੀ ਜਿਹੜਾ ਬੈਟਰ ਸਟੱਫ ਆਉਂਦਾ ਹੈਗਾ। ਸੋ ਜਿਵੇਂ ਇਹ ਮੈਰੂਨ ਕਲਰ ਹੈ ਜੀ, ਮੈਰੂਨ ਕਲਰ 'ਤੇ ਅਸੀਂ ਬਾਦਲਾ ਵਰਕ ਕੀਤਾ ਹੋਇਆ। ਸੋ ਇਹ ਬਹੁਤ ਹੀ ਵਰਕ ਹੈ ਜਿਹੜਾ ਬਹੁਤ ਹੀ ਪਿਆਰਾ ਹੈਗਾ। ਇਸ ਤਰ੍ਹਾਂ ਇਹਦੇ ਸੈਂਟਰ ਦੇ ਵਿੱਚ ਜਿਹੜਾ ਸੈਂਟਰ ਪੈਨਲ ਹੈਗਾ ਸਾਰਾ ਵਰਕ ਕੀਤਾ ਹੋਇਆ, ਇਸ ਤਰ੍ਹਾਂ ਸਾਈਡਸ ਤੇ ਜਿਹੜਾ ਇਹਦੇ ਬੂਟੀ ਆ, ਔਰ ਇਸ ਤਰ੍ਹਾਂ ਇਹ ਬਾਜੂ ਤੇ ਵਰਕ ਕੀਤਾ ਹੋਇਆ। ਸੋ ਇਹਦੇ ਵਿੱਚ ਆਪਾਂ ਸਿੰਪਲ ਜਿਹਾ ਜਿਹੜਾ ਟੱਚ ਦਿੱਤਾ ਹੋਇਆ ਕਲਰ ਦਾ, ਇਸ ਤਰ੍ਹਾਂ। ਸੋ ਇਹਦੀ ਜਿਹੜੀ ਬਾਟਮ ਵੀ ਸੇਮ ਹੈਗੀ ਆ, ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਇਸ ਤਰ੍ਹਾਂ ਆਪਾਂ ਕਲਰਫੁਲ ਤੇ ਨਾਲ ਉਹਦੇ ਉਸੇ ਤਰ੍ਹਾਂ ਦੀ ਜਿਹੜੀ ਬਾਦਲਾ ਨਾਲ ਦੀ ਲੇਸ ਦਿੱਤੀ ਹੋਈ ਆ, ਗੋਟਾ ਦਿੱਤਾ ਹੋਇਆ। ਸੋ ਇਹ ਬਹੁਤ ਪਿਆਰਾ ਜਿਹਾ ਜਿਹੜਾ ਪੀਸ ਬਣਦਾ ਹੈਗਾ। ਸੋ ਇਹ ਪਿਓਰ ਜੋਰਜੱਟ ਤੇ ਬਣਿਆ ਹੋਇਆ, ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਇਹ ਕਰ ਸਕਦੇ ਹੋ। ਸੋ ਨੈਕਸਟ ਸੂਟ ਹੈਗਾ ਜੀ ਬਲੂ ਕਲਰ ਦੇ ਉੱਪਰ, ਇਹ ਵੀ ਬਹੁਤ ਹੀ ਪਿਆਰਾ ਜਿਹਾ ਕੰਸੈਪਟ ਆ। ਬਲੂ ਕਲਰ ਦੇ ਵਿੱਚ ਇਸ ਤਰ੍ਹਾਂ ਪਿਓਰ ਤੇ ਕਰੇਪ 'ਤੇ ਬਣਿਆ ਹੋਇਆ। ਸੋ ਇਹ ਸਾਰਾ ਜਿਹੜਾ ਡਿਜ਼ਾਈਨ ਹੈ ਇਸ ਤਰ੍ਹਾਂ ਇਹ ਬਣਦਾ ਹੈਗਾ। ਇਸ ਤਰ੍ਹਾਂ ਇਹਦੇ ਬਾਜੂ 'ਤੇ ਵਰਕ ਹੈ ਔਰ ਬਾਜੂ 'ਤੇ ਅਸੀਂ ਸਪੈਸ਼ਲੀ ਥੋੜ੍ਹੀ ਬਹੁਤ ਡਿਜ਼ਾਈਨਿੰਗ ਕੀਤੀ ਹੋਈ ਹੈ। ਇਸ ਤਰ੍ਹਾਂ ਡਿਜ਼ਾਈਨਿੰਗ ਹੋਈ ਹੈ। ਇਹਦੇ ਬਾਟਮ 'ਤੇ ਵੀ ਵਰਕ ਹੈ। ਤੁਸੀਂ ਵੀ ਕਰਵਾ ਸਕਦੇ ਹੋ ਅਗਰ ਬਾਟਮ 'ਤੇ ਕਰਵਾਉਣੇ ਹੋ, ਕਿਉਂਕਿ ਇਹ ਹੈਂਡ ਵਰਕ ਹੈ ਜੀ। ਔਰ ਇਸ ਤਰ੍ਹਾਂ ਇਹਦੇ ਅਸੀਂ ਬਹੁਤ ਹੀ ਪਿਆਰੀ ਜੀ ਇਹਦੇ ਗੋਟਾ ਦਿੱਤਾ ਹੋਇਆ। ਸੋ ਦੇਖੋ, ਜਿਵੇਂ ਵੀ ਵਰਕ ਹੁੰਦਾ, ਸੋ ਉਹਦੇ ਅਕੋਰਡਿੰਗ ਅਸੀਂ ਲੇਸ ਲਾਉਂਦੇ ਹਾਂ। ਕਈ ਕਸਟਮਰ ਇਹ ਹੁੰਦਾ ਹੈ ਕਿ ਜੀ ਸਾਨੂੰ ਦਿਖਾਇਓ ਜਾਂ ਥੋੜ੍ਹਾ ਡਿਫਰੈਂਟ ਲਾਇਓ। ਸਾਡੀ ਖੁਦ ਆਪਣੀ ਇਹ ਹੁੰਦੀ ਹੈ ਜੀ ਕਿ ਅਸੀਂ ਬਹੁਤ ਹੀ ਪਿਆਰਾ ਜਿਹਾ ਜਿਹੜਾ ਲਾਈਏ, ਸਭ ਤੋਂ ਡਿਫਰੈਂਟ ਲਾਈਏ। ਇਸ ਤਰ੍ਹਾਂ ਇਹਦੇ ਵਿੱਚ ਬੂਟੀ ਹੈ ਜੀ, ਸਾਰੇ ਦੁਪੱਟੇ ਦੇ ਵਿੱਚ ਚਨੌਨ ਦੇ ਵਿੱਚ ਬੂਟੀ ਹੈ। ਤੁਸੀਂ ਔਰਗੈਂਜ਼ਾ ਵੀ ਕਰ ਸਕਦੇ ਹੋ ਇਹਦੇ ਨਾਲ ਆ ਜਿਹੜਾ। ਸੋ ਉਹਨਾਂ ਨੂੰ ਜਿਹੜਾ ਖਾਲੀ ਦੁਪੱਟਾ ਨਹੀਂ ਚਾਹੀਦਾ ਸੀ, ਸੋ ਆਪਾਂ ਇਹਦੇ ਵਿੱਚ ਬਹੁਤ ਹੀ ਪਿਆਰੀ ਜੀ ਬੂਟੀ ਦਿੱਤੀ ਹੋਈ ਹੈ। ਨੈਕਸਟ ਸੂਟ ਹੈਗਾ ਜੀ ਪਰਪਲ ਸ਼ੇਡ ਦੇ ਵਿੱਚ ਔਰ ਬਹੁਤ ਹੀ ਪਿਆਰਾ ਜਿਹਾ ਇਹ ਸ਼ੇਡ ਹੈਗਾ। ਇਹ ਜਿਵੇਂ ਉਹਨਾਂ ਨੇ ਕੰਸੈਪਟ ਆ ਜਿਹੜੇ ਥੋੜ੍ਹੇ ਜਿਹੇ ਡਿਫਰੈਂਟ ਕੀਤੇ ਹੋਏ ਆ। ਸੋ ਇਹ ਦੇਖੋ, ਫਰੰਟ ਦੇ ਉੱਪਰ ਇਸ ਤਰ੍ਹਾਂ ਬਾਜੂ ਆਪਾਂ ਦਿੱਤੀਆਂ ਹੋਈਆਂ ਔਰ ਦੁਪੱਟੇ ਦੇ ਵਿੱਚ ਵੀ ਇਹਦੇ ਲਾਈਨਸ ਵਿਦ ਇਹ ਦੇਖੋ, ਸਾਰੇ ਦੁਪੱਟੇ ਦੇ ਵਿੱਚ ਵੀ ਲਾਈਨਸ ਹੈ ਔਰ ਇਹ ਬਹੁਤ ਹੀ ਪਿਆਰਾ ਜਿਹਾ ਜਿਵੇਂ ਸਾਰਾ ਦੁਪੱਟਾ ਜਿਹੜਾ ਫੁੱਲ ਹੈਵੀ ਆ ਜਾਂਦੀ ਹੈ, ਲੁੱਕ ਆ ਜਾਂਦੀ ਹੈ। ਇਸ ਤਰ੍ਹਾਂ ਸਾਈਜ਼ 'ਤੇ ਜਿਹੜਾ ਇਹਦੇ ਕੱਟ ਵਰਕ ਦਿੱਤਾ ਹੋਇਆ। ਸੋ ਇਹਦੇ ਵੀ ਪਲਾਜ਼ੋ 'ਤੇ ਆਪਾਂ ਵਰਕ ਕੀਤਾ ਹੋਇਆ। ਸੋ ਇਹ ਵੀ ਜਿਹੜਾ ਕਲਰ ਕੰਬੀਨੇਸ਼ਨ ਹੈ ਬਹੁਤ ਹੀ ਪਿਆਰਾ ਹੈਗਾ। ਸੋ ਇਹਦੇ ਨਾਲ ਤੁਸੀਂ ਇਸ ਤਰ੍ਹਾਂ ਚੌਕ ਵਾਲੀ ਜਿਵੇਂ ਆਪਾਂ ਫਰੋਕ ਚੌਕ ਕਲੀਆਂ ਵਾਲੀ ਇਹ ਜਿਹੜਾ ਕਮੀਜ਼ ਬਣਾਇਆ ਹੋਇਆ, ਉੱਪਰ ਤੱਕ ਯੋਕ ਹੈ ਔਰ ਇਹਦੇ ਇਸ ਤਰ੍ਹਾਂ ਬੂਟੀ ਦਿੱਤੀ ਹੋਈ ਹੈ ਇਸ ਤਰ੍ਹਾਂ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਜਿਹੜੀ ਡਿਜ਼ਾਈਨਿੰਗ ਆ ਸ਼ੇਅਰ ਕਰਦੇ ਰਵਾਂਗੇ। ਜਿਸ ਤਰ੍ਹਾਂ ਦੇ ਵੀ ਤੁਹਾਨੂੰ ਸੂਟਸ ਪਸੰਦ ਹੈ, ਸਾਡੇ ਕੋਲੇ ਜਿਹੜਾ ਸੀਜ਼ਨ ਆ ਸਟਾਰਟ ਹੋ ਚੁੱਕਾ ਹੈ ਔਰ ਔਨ ਟਾਈਮ ਆ ਜਿਹੜਾ ਅਸੀਂ ਇਸ ਵਾਰ ਕੋਸ਼ਿਸ਼ ਸਾਡੀ ਔਨ ਟਾਈਮ ਦੀ ਹੈ। ਤੁਸੀਂ ਜਦੋਂ ਵੀ ਆਰਡਰ ਕਰਨਾ ਹੈ ਜੀ, ਤੁਸੀਂ ਸੂਟ ਸਿਲੈਕਟ ਕਰਨੇ ਆ, ਪਹਿਲਾਂ ਤੁਸੀਂ ਪ੍ਰਾਈਸ ਪੁੱਛਣਾ ਹੈਗਾ, ਉਹ ਅਸੀਂ ਤੁਹਾਨੂੰ WhatsApp 'ਤੇ ਦੱਸ ਦਿੰਦੇ ਹਾਂ। ਫਿਰ ਤੁਸੀਂ ਮਨ ਬਣਾ ਲਓ ਕਿ ਕਿਹੜਾ ਸੂਟ ਅਸੀਂ ਕਿਹੜੇ ਕਲਰ 'ਤੇ ਕਰਨਾ, ਸਾਡੇ ਕੋਲੇ ਕਿਹੜਾ ਕਲਰ ਨਹੀਂ ਹੈਗਾ। ਸੋ ਇਹਨੂੰ ਕਈ ਵਾਰ ਕੀ ਹੁੰਦਾ ਹੈ ਕਿ ਆਪਾਂ ਜਿਹੜਾ ਆਰਡਰ ਦਿੰਦੇ ਦਿੰਦੇ ਹੀ 10-15 ਦਿਨ ਇੰਨਾ ਡਿਲੇ ਕਰ ਦਿੰਦੇ ਹਾਂ ਅਤੇ ਫਿਰ ਜਿਹੜੀ ਕਾਊਂਟਿੰਗ ਕਰਦੇ ਹੋ ਤੁਸੀਂ, ਜਿਸ ਦਿਨ ਫਸਟ ਡੇ ਆਪਣੀ ਜਿਹੜੀ ਗੱਲ ਹੋਈ ਹੁੰਦੀ ਹੈ, ਤੁਸੀਂ ਉਸ 'ਤੇ ਕਹਿੰਦੇ ਹੋ ਕਿ ਅਸੀਂ ਉਸ ਦਿਨ ਦਾ ਤੁਹਾਨੂੰ ਆਰਡਰ ਦਿੱਤਾ ਹੋਇਆ।
ਸੋ ਤੁਸੀਂ ਪਹਿਲਾਂ ਸੋਚਿਆ ਕਰੋ, ਨੋਟ ਕਰਿਆ ਕਰੋ ਆਪਣੇ ਕੋਲੇ ਕਿ ਮੈਂ ਚਾਰ ਸੂਟ ਬਣਾਉਣੇ ਆ ਜਾਂ ਪੰਜ ਬਣਾਉਣੇ ਆ, ਮੈਨੂੰ ਇਹਦੇ ਵਿੱਚ ਚਾਹੀਦੇ ਆ, ਜਾਂ ਜੇ ਤੁਸੀਂ ਮੇਰੇ ਤੋਂ ਵੀ ਕੋਈ ਰਾਏ ਲੈਣਾ ਚਾਹੁੰਦੇ ਹੋ ਤਾਂ ਉਹ ਵੀ ਲੈ ਸਕਦੇ ਹੋ ਕਿ ਅਸੀਂ ਲਾਈਟ ਸ਼ੇਡ ਜਾਂ ਡਾਰਕ ਸ਼ੇਡ 'ਚ ਥੋੜ੍ਹੀ ਬਹੁਤ ਇਹ ਹੋ ਜਾਂਦਾ। ਕਈ ਵਾਰ ਕੀ ਹੁੰਦਾ ਕਿ ਆਪਾਂ ਹਫ਼ਤਾ ਜਾਂ 10 ਦਿਨ ਡਿਸਕਸ ਕਰਨ ਦੇ ਵਿੱਚ ਹੀ ਲੰਘਾ ਦਿੰਦੇ ਹਾਂ, ਅਗਰ ਅਸੀਂ ਇੰਨਾ ਕੁ ਵਰਕ ਕਰਾਵਾਂਗੇ ਤਾਂ ਕੀ ਫਰਕ ਪਊਗਾ ਜੀ। ਅਗਰ ਤੁਸੀਂ ਥੋੜ੍ਹਾ ਬਹੁਤ ਵਰਕ ਘੱਟ ਕਰਵਾਉਂਦੇ ਹੋ ਤਾਂ ਉਹਦੇ ਨਾਲ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ। ਇਹ ਮੈਂ ਤੁਹਾਨੂੰ ਇੱਕ ਪਰਸਨਲੀ ਸੁਜੈਸਟ ਕਰਨਾ ਚਾਹੂੰਗੀ ਕਿ ਉਹਦੇ ਨਾਲ ਕੁਛ ਜ਼ਿਆਦਾ ਫਰਕ ਨਹੀਂ ਪੈਂਦਾ। ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਤੁਹਾਨੂੰ ਪਤਾ ਲੱਗ ਗਿਆ ਵੀ ਸਾਡੀ ਰੇਂਜ ਇੰਨੀ ਕੁ ਹੈਗੀ ਆ ਔਰ ਤੁਹਾਡੇ ਬਜਟ ਦੇ ਵਿੱਚ ਹੈ ਜਾਂ ਨਹੀਂ ਹੈ, ਔਰ ਤੁਸੀਂ ਉਹਨਾਂ ਫਾਈਨਲ ਕਰਕੇ ਮੈਨੂੰ ਜਿਹੜੀ ਕਾਲ ਕਰੋਗੇ ਉਹਦੇ ਵਿੱਚ ਐਂਡ ਤੁਸੀਂ ਡਿਸਕਸ ਕਰ ਸਕਦੇ ਹੋ ਕਿ ਸਾਨੂੰ ਇਹ ਸੂਟ ਚਾਹੀਦੇ ਔਰ ਮੈਨੂੰ ਇੱਦਾਂ ਦਾ ਸਾਰਾ ਕੁਛ ਪਸੰਦ ਹੈਗਾ। ਉਸੇ ਦਿਨ ਜਿਵੇਂ ਅਸੀਂ ਅੱਗੇ ਨੋਟ, ਮੈਂ ਜਿਵੇਂ ਆਪਣੇ ਵਰਕਰ ਹੈਗੇ ਉਹਨਾਂ ਕੋਲੇ ਨੋਟ ਕਰਵਾ ਦਿੰਦੀ ਹਾਂ, ਅੱਗੇ ਮੇਰੇ ਕੋਲੇ ਜੋ ਵੀ ਹੈਲਪਰਸ ਰੱਖੇ ਹੋਏ ਆ, ਸੋ ਆਪਾਂ ਅੱਗੇ ਉਹਨਾਂ ਨੂੰ ਨੋਟ ਕਰਵਾ ਦਿੰਦੇ ਹਾਂ, ਤਾਂ ਤੁਹਾਡਾ ਜਿਹੜਾ ਸੂਟਸ ਬਣਨ ਦਾ ਪ੍ਰੋਸੀਜਰ ਹੈ ਜਿਹੜਾ ਸਟਾਰਟ ਹੋ ਜਾਂਦਾ। ਅਗਰ ਤੁਸੀਂ ਹੋਲਡ 'ਤੇ ਰੱਖਦੇ ਹੋ ਕਿ ਇੱਕ ਮਿੰਟ ਰੁਕ ਜਾਓ ਜੀ, ਮੈਂ ਤੁਹਾਨੂੰ 4 ਦਿਨਾਂ ਬਾਅਦ ਕਾਲ ਕਰੂੰਗੀ ਜਾਂ ਮੈਂ ਕੁਛ ਚੇਂਜਿਸ ਕਰਵਾਉਣੇ ਆ, ਜੋ ਵੀ ਚੇਂਜਿਸ ਕਰਵਾਉਣੇ ਆ, ਤੁਸੀਂ ਫਸਟ ਡੇ ਹੀ ਕੋਸ਼ਿਸ਼ ਕਰਿਆ ਕਰੋ ਕਿ ਤੁਸੀਂ ਮੈਨੂੰ ਜਿਹੜਾ ਨੋਟ ਕਰਵਾ ਸਕੋ, ਕਿਉਂਕਿ ਜਿਹੜਾ ਨੋਟ ਹੋ ਜਾਂਦੀ ਹੈ ਗੱਲ ਉਹੀ ਅਸੀਂ ਕਰਦੇ ਹਾਂ ਜੀ, ਐਕਸਟਰਾ ਜਿਹੜਾ ਹੁੰਦਾ ਉਹ ਬਹੁਤ ਮੁਸ਼ਕਿਲ ਹੋ ਜਾਂਦਾ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਆ ਜਿਹੜੀ ਲੈ ਕੇ ਆਉਂਦੇ ਰਵਾਂਗੇ। ਉਮੀਦ ਕਰਦੇ ਹਾਂ ਤੁਸੀਂ ਮੇਰੀ ਗੱਲ ਨੂੰ ਸਮਝ ਪਾ ਰਹੇ ਹੋਵੋਗੇ ਕਿ ਅਸੀਂ ਕਿਸ ਤਰ੍ਹਾਂ ਕਹਿੰਦੇ ਹਾਂ ਕਿ ਤੁਸੀਂ ਵੀ ਬਹੁਤ ਆਪਦੀ ਟਾਈਮ ਦੀ ਬਚਤ ਕਰ ਸਕੋ ਔਰ ਤੁਸੀਂ ਥੋੜ੍ਹੇ ਟਾਈਮ ਦੇ ਵਿੱਚ ਸਾਨੂੰ ਸਮਝਾ ਸਕੋ ਕਿ ਤੁਸੀਂ ਕੀ ਬਣਾਉਣਾ ਚਾਹੁੰਦੇ ਹੋ ਔਰ ਅਸੀਂ ਸਮਝ ਸਕੀਏ। ਔਰ ਡੇ 1 ਤੋਂ ਅਸੀਂ ਤੁਹਾਡਾ ਆਰਡਰ ਆ ਜਿਹੜਾ, ਤੁਸੀਂ ਇੱਕ ਹੀ ਡੇਟ ਦਿਓ ਕਿ ਸਾਨੂੰ ਇਸ ਤਰ੍ਹਾਂ ਦਾ ਜਿਹੜਾ ਉਹ ਸੂਟ ਹੈਗਾ ਇਸ ਤਰ੍ਹਾਂ ਚਾਹੀਦਾ। ਕਈ ਵਾਰ ਕੀ ਹੁੰਦਾ ਕਿ ਚਾਰ ਸੂਟ ਤੁਸੀਂ ਸਿਲੈਕਟ ਕਰ ਦਿੰਦੇ ਹੋ, ਦੋ ਤੁਸੀਂ ਰੱਖ ਲੈਂਦੇ ਹੋ। ਫਿਰ ਸਾਨੂੰ ਇਹ ਹੁੰਦਾ ਕਿ ਅਸੀਂ ਜਿਹੜੇ ਵੀ ਕਸਟਮਰ ਦੇ ਸੂਟਸ 'ਚ ਜਿਹੜੇ ਆਰਡਰ ਚੱਕਣਾ ਹੈਗਾ, ਉਹ ਜਦੋਂ ਸਾਰੇ ਸੂਟ ਫਾਈਨਲ ਹੋ ਜਾਣਗੇ ਤਾਂ ਆਪਾਂ ਉਦੋਂ ਹੀ ਚੱਕਾਂਗੇ, ਕਿਉਂਕਿ ਇਸ ਤਰ੍ਹਾਂ ਸਾਨੂੰ ਵੀ ਥੋੜ੍ਹਾ ਜਿਹਾ ਡਿਸਕੰਫਰਟ ਹੁੰਦਾ ਹੈਗਾ। ਔਰ ਤੁਸੀਂ ਪਹਿਲੇ ਦਿਨ ਹੀ ਅਗਰ ਕਲੀਅਰ ਕਰ ਦਿੰਦੇ ਹੋ ਜੋ ਵੀ ਹੈਗਾ, ਆਪਾਂ ਤੁਹਾਡੇ ਨਾਲ, ਤੁਸੀਂ 2 ਜਾਂ 3 ਸਾਲ ਤੋਂ ਆਪਣੇ ਨਾਲ ਜੁੜੇ ਹੋਏ ਹੋ, ਤੁਹਾਨੂੰ ਪਤਾ ਹੀ ਹੈ ਆਪਣਾ ਕੰਮ ਜਿਹੜਾ ਕਿਸ ਤਰ੍ਹਾਂ ਦਾ ਹੈਗਾ, ਬਹੁਤ ਐਪਰੀਸ਼ੀਏਟ ਵੀ ਕਰਦੇ ਹੋ, ਉਹਦੇ ਲਈ ਬਹੁਤ ਬਹੁਤ thank you. ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੇਂ ਨਵੇਂ ਜਿਹੜੇ ਕਲੈਕਸ਼ਨ ਲੈ ਕੇ ਆਉਂਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਵੀਡੀਓ ਵਾਚ ਕਰਨ ਲਈ ਬਹੁਤ ਬਹੁਤ thank you ਜੀ, thank you so much.